हिकु मिंट रुको न ਅੱਜ ਕਰੀਬ 6 ਵਜੇ ਦੇ ਨੇੜੇ-ਤੇੜੇ ਮੈਨੂੰ ਇਹ ਸੂਚਨਾ ਮਿਲੀ ਸੀ ਜੀ ਕਿ ਇੱਥੇ ਜੀਵਨ ਸਿੰਘ ਵਾਲੇ ਜਿਹੜਾ ਪੋਲਾਲ ਸਾੜਾ ਪੁਲ ਤੇ ਨਹਿਰ ਦਾ ਉਹ ਉੱਥੇ ਇੱਕ ਟਰੱਕ ਜਿਹੜਾ ਸਿਮਿੰਟ ਦਾ ਭਰਿਆ ਹੋਇਆ ਸੀਗਾ ਇਹ ਨਹਿਰ ਚ ਡਿੱਗ ਗਿਆ ਸੀਗਾ ਤੇ ਜਿਹਦੇ ਵਿੱਚ ਡਰਾਈਵਰ ਜਿਹੜਾ ਦੋ ਬੰਦੇ ਨਦਰੀ ਸ਼ਾਮਲ ਦੱਸੇ ਜਾ ਰਹੇ ਸੀਗੇ ਉਹਦੇ ਚੋਂ ਡਰਾਈਵਰ ਜਿਹੜਾ ਉਹ ਛਾਲ ਮਾਰ ਕੇ ਜਿਹੜਾ ਬਾਹਰ ਨਿਕਲ ਗਿਆ ਇਹ ਜਿਹੜਾ ਡਰਾਈਵਰ ਜਿਹੜਾ ਹੈਗਾ ਉਹ ਪੈਚ ਜਿਹੜਾ ਹਾਲੇ ਕੰਡਕਟਰ ਜਿਹੜਾ ਹੈਗਾ ਹਾਲੇ ਉਹਦੇ ਵਿੱਚ ਜਿਹਨੂੰ ਪਾਲ ਕੀਤੀ ਜਾ ਰਹੀ ਸਰ ਕਹਿੰਦੇ ਕੋਈ ਚੌੜਾ ਨਹੀਂ ਹੋਇਆ ਉਹਦੇ ਕਰਕੇ ਆਸੇ ਲਗਾਤਾਰ ਬੰਦ ਹੋਦੇ ਆ ਤੁਸੀਂ ਤੁਸੀਂ ਨਹੀਂ ਕੋਈ ਪ੍ਰਸ਼ਾਸਨ ਨੂੰ ਇੱਕ ਫੋਨ ਲਿਖ ਕੇ ਭੇਜਿਆ ਜਦੋਂ ਪਹਿਲਾਂ ਵੀ ਬੱਸ ਵੀ ਡਿਗਰੀ ਸੀ ਤੇ ਨਹੀਂ ਦੇ ਵਿੱਚ ਦੇਖੋ ਸਾਡੇ ਵੱਲੋਂ ਜਿਹੜੀ ਹੈਗੀ ਹੈ ਬਾਕਾਇਦਾ ਐਸਐਸਪੀ ਸਾਹਿਬ ਵੱਲੋਂ ਮੇਰੇ ਵੱਲੋਂ ਐਸਐਸਪੀ ਸਾਹਿਬ ਵੱਲੋਂ ਲਿਖ ਕੇ ਸਬੰਧਤ ਜਿਹੜਾ ਲੈਕਮੈਨ ਨੂੰ ਭੇਜਿਆ ਗਿਆ ਸੀਗਾ ਤੇ ਉਹਦੇ ਚ ਜਿਹੜੀ ਹੈਗੀ ਹੈ ਉੱਪਰੋਂ ਫਿਰ ਚੰਡੀਗੜ੍ਹੋਂ ਟੀਮ ਆਈ ਸੀਗੀ ਜਿਹੜੀ ਨਿਰਿਕਸ਼ਨ ਕਰਕੇ ਗਈ ਸੀ ਤੇ ਇਹਦਾ ਐਸਟੀਮੇਟ ਤਿਆਰ ਕਰਕੇ ਇੰਜੀਨੀਅਰਸ ਨੇ ਆਪਣੀ ਰਿਪੋਰਟ ਸਬਮਿਟ ਕੀਤੀ ਸੀ ਤੇ ਉਹ ਜਿਹੜਾ ਅੰਡਰ ਪ੍ਰੋਸੈਸ ਹੈਗਾ ਚੱਲ ਰਿਹਾ ਹੁੰਦੇ ਤੇ ਉਹਦੇ ਬਾਰੇ ਬਾਕੀ ਉਹ ਮੈਂਕਮਾ ਹੀ ਦੱਸਾਂਗਾ